ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਅੱਜ ਫਿਰ ਯੋਗ ਕੇਂਦਰ ਸਤੀਏ ਵਾਲਾ ਚ ਲੱਡੂ ਵੰਡਣ ਦਾ ਦ੍ਰਿਸ਼ ਹੈ। ਜਦੋਂ ਵੀ ਇੱਥੇ ਆਇਆ ਕੋਈ ਪੇਸ਼ੈਂਟ ਠੀਕ ਹੁੰਦਾ ਹੈ, ਤਾਂ ਖੁਸ਼ੀ ਵਜੋਂ ਲੱਡੂ ਵੰਡਦਾ ਹੈ ਤੇ ਅਸੀਂ ਤੁਹਾਡੇ ਵੀ ਰੂਬਰੂ ਕਰਦੇ ਹਾਂ। ਅੱਜ ਸਾਡੇ ਨਾਲ ਬੈਠੇ ਨੇ ਭਾਰਤ ਦੇ ਸਭ ਤੋਂ ਚੰਗੇ ਪਿੰਡ ਨੂਰਪੁਰ ਸੇਠਾਂ ਦੇ ਮਹਿੰਦਰ ਸਿੰਘ। ਇਹਨਾਂ ਨੂੰ ਕੁਝ ਸਮੱਸਿਆਵਾਂ ਸੀਗੀਆਂ, ਇਹਨਾਂ ਦੀ ਆਵਾਜ਼ ਬੰਦ ਹੋ ਗਈ ਸੀ, ਗਲੇ ਦੀ ਸਮੱਸਿਆ ਸੀ ਤੇ ਇਹਨਾਂ ਨਾਲ ਅੱਜ ਗੱਲਬਾਤ ਕਰਾਂਗੇ। ਇਹਨਾਂ ਦੀ ਆਵਾਜ਼ ਵਾਪਸ ਆ ਗਈ ਹੈ। ਹਾਂਜੀ ਮਹਿੰਦਰ ਸਿੰਘ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਵਧੀਆ, ਠੀਕ ਠਾਕ।
ਤੇ ਤੁਹਾਡੀ ਪਹਿਲਾਂ ਆਵਾਜ਼ ਗਲੇ ਦੀ ਖਤਮ ਹੋ ਗਈ ਸੀ?
ਖਤਮ ਹੋ ਗਈ।
ਇਹ ਕਿੰਨੇ ਸਾਲ ਹੋ ਗਏ ਨੇ ਇਸ ਸਮੱਸਿਆ ਨੂੰ?
10 ਸਾਲ ਹੋ ਗਏ।
10 ਸਾਲ ਤੁਹਾਡੀ ਆਵਾਜ਼ ਬੰਦ ਰਹੀ?
ਹਾਂਜੀ।
ਤੇ ਉਦੋਂ ਫਿਰ ਬੋਲਣ 'ਚ ਕਿੰਨੀ ਕੁ ਦਿੱਕਤ ਸੀਗੀ?
ਬੋਲਦੇ ਹੀ ਨਹੀਂ ਸੀ ਅੰਦਰ ਹੀ।
ਇਸ਼ਾਰਿਆਂ ਨਾਲ ਸਮਝਾਉਂਦੇ ਸੀ ਗੱਲਬਾਤ?
ਹਾਂਜੀ।
ਤੇ ਕੀ ਦੱਸਿਆ ਸੀ ਡਾਕਟਰਾਂ ਨੇ ਇਹਦੇ ਸੰਬੰਧ 'ਚ?
ਡਾਕਟਰ ਕਿਹਾ ਪੈਰਾਲਾਈਜ਼ ਹੋ ਗਿਆ।
ਗਲੇ ਦਾ ਪੈਰਾਲਾਈਜ਼।
10 ਮਹੀਨੇ ਦਵਾਈ ਖਾਧੀ ਪਹਿਲਾਂ।
ਇਹਨਾਂ ਨੂੰ ਗਲੇ ਦਾ ਅਧਰੰਗ ਹੋ ਗਿਆ ਸੀ ਤੇ ਕਿੰਨੇ ਸਾਲ ਦਵਾਈ ਖਾਧੀ?
ਇੱਕ ਸਾਲ ਦਵਾਈ ਖਾਧੀ, ਡਾਕਟਰ ਮੁੜ ਕੇ ਕਹਿੰਦਾ ਵੀ ਨਹੀਂ।
ਡਾਕਟਰਾਂ ਨੇ ਕਹਿਤਾ ਨਹੀਂ ਹੋਊਗਾ, ਠੀਕ ਹੈ।
ਦਵਾਈ ਨਹੀਂ ਕੰਮ ਕਰੇਗੀ।
ਇਹ ਕੰਮ ਨਹੀਂ ਕਰੇਗਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ, ਬੰਦਾ ਉਮੀਦ ਨਹੀਂ ਛੱਡਦਾ ਜੀ, ਆਸ ਉਮੀਦ ਜਿੰਨਾ ਚਿਰ ਸਾਹ ਚੱਲਦੇ ਨੇ, ਜਿੰਨਾ ਚਿਰ ਬੰਦਾ ਜਿਉਂਦਾ, ਉਮੀਦ ਬਣੀ ਰਹਿੰਦੀ ਹੈ। ਇੱਕ ਸਾਲ ਦੀ ਦਵਾਈ ਤੋਂ ਬਾਅਦ ਡਾਕਟਰਾਂ ਨੇ ਇਹਨਾਂ ਨੂੰ ਕਹਿਤਾ ਸੀ ਕਿ ਇਹਦਾ ਇਲਾਜ ਸੰਭਵ ਨਹੀਂ ਹੈ।
ਨਹੀਂ।
ਤੇ ਉਸ ਤੋਂ ਬਾਅਦ 8-9 ਸਾਲ ਫਿਰ ਕਿਤੇ ਨਾ ਕਿਤੇ ਕਿੱਥੇ ਕਿੱਥੇ ਤੱਕ ਗਏ ਤੁਸੀਂ?
ਅਸੀਂ ਅੰਮ੍ਰਿਤਸਰ ਵੀ ਗਏ, ਲੁਧਿਆਣੇ ਵੀ, ਫਿਰੋਜ਼ਪੁਰ ਤੋਂ ਖਾਧੀ।
ਅੰਮ੍ਰਿਤਸਰ, ਲੁਧਿਆਣਾ, ਫਿਰੋਜ਼ਪੁਰ, ਹੋਰ?
ਫਰੀਦਕੋਟ ਜਾਂਦੇ ਰਹੇ ਮੈਂ 2 ਮਹੀਨੇ ਲਗਾਤਾਰ।
ਫਰੀਦਕੋਟ। 2 ਮਹੀਨੇ?
ਲਗਾਤਾਰ ਜਾਂਦੇ ਰਹੇ, ਸਵੇਰੇ ਸ਼ਾਮ।
ਸਵੇਰੇ ਸ਼ਾਮ, ਅੱਛਾ, ਹਰ ਰੋਜ਼ ਦੋ ਟਾਈਮ?
ਹਾਂਜੀ, ਉਹ ਕਰਾਉਂਦੇ ਹੀ ਆਪਣੇ ਐਕਸਰਸਾਈਜ਼।
ਐਕਸਰਸਾਈਜ਼ ਕਰਾਉਂਦੇ ਸੀ?
ਹਾਂਜੀ।
ਤੇ ਕੋਈ ਫਰਕ ਨਹੀਂ ਪਿਆ?
ਨਹੀਂ।
ਕੋਈ ਫਰਕ ਨਹੀਂ ਪਿਆ। ਤੇ ਇਹਨਾਂ ਨੂੰ ਜਿੱਥੇ ਵੀ ਕਿਸੇ ਨੇ ਦੱਸ ਪਾਈ, ਇਹਨਾਂ ਨੇ ਆਪਦੇ ਵੱਲੋਂ ਚਾਰਾ ਕੀਤਾ। ਘਰੋਂ ਸਮਰੱਥ ਨੇ, ਚੰਗੇ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਨਾਮੀ ਪਰਿਵਾਰ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਫਿਰ ਇਹ ਸਾਡੇ ਕੋਲੇ ਯੋਗ ਕੇਂਦਰ ਸਤੀਏ ਵਾਲਾ ਕਦੋਂ ਆਏ ਤੁਸੀਂ?
3 ਮਹੀਨੇ ਹੋ ਗਏ।
ਹਾਂਜੀ?
3 ਮਹੀਨੇ ਹੋ ਗਏ।
3 ਮਹੀਨੇ ਹੋ ਗਏ।
ਹਾਂਜੀ।
ਤੇ 3 ਮਹੀਨਿਆਂ 'ਚ ਹੁਣ ਤੁਹਾਡੀ ਆਵਾਜ਼?
ਹਾਂਜੀ, ਬਹੁਤ ਫਰਕ ਪੈ ਗਿਆ।
ਬੋਲਿਆ ਤੁਹਾਡਾ ਸਮਝ ਆਉਣ ਲੱਗ ਪਿਆ?
ਅੱਗੇ ਅਜੇ ਆਵਾਜ਼ ਗਈ ਨਾ, ਮੈਂ ਕਿਹਾ ਆਵਾਜ਼ ਨਹੀਂ ਜਾਂਦੀ।
ਅੱਗੇ?
ਅੱਜ ਉੱਥੇ ਮੈਂ ਤੇ ਆਵਾਜ਼ ਅੱਪੜ ਗਈ ਨਾ। ਇਹ ਆਵਾਜ਼ ਨਹੀਂ ਜਾਂਦੀ।
ਮਤਲਬ ਇੰਨੀ ਆਵਾਜ਼ ਨਹੀਂ ਸੀ ਹੈਗੀ ਵੀ ਅਸੀਂ ਬੋਲ ਸਕੀਏ।
ਨਹੀਂ, ਆਵਾਜ਼ ਜਾਂਦੀ ਨਹੀਂ ਸੀ। ਹਾਂਜੀ।
ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਕਰ ਲਵੋ। ਸਾਡੀ ਵੀਡੀਓ ਚੰਗੀ ਲੱਗੇ ਲਾਈਕ ਵੀ ਕਰੋ, ਸ਼ੇਅਰ ਵੀ ਕਰੋ।
ਇਸ ਸੈਂਟਰ ਤੇ ਤੁਹਾਡੇ ਤੋਂ ਕੋਈ ਪੈਸਾ ਲਿਆ ਗਿਆ ਇਲਾਜ ਦਾ?
ਨਹੀਂ।
ਸਾਡਾ ਇਲਾਜ ਫ੍ਰੀ ਹੈ ਜੀ, ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ। ਜਿਹੜਾ ਵੀ ਭੈਣ ਭਰਾ ਆਉਂਦਾ ਹੈ, ਅਸੀਂ ਸੰਭਵ ਕੋਸ਼ਿਸ਼ ਕਰਦੇ ਹਾਂ ਤੇ ਹੁਣ ਤੱਕ ਸਾਡੇ ਕੇਂਦਰ ਦੇ ਨਤੀਜੇ 100% ਨੇ। ਤੁਹਾਡੇ ਇਹ 3-4 ਮਹੀਨੇ ਦੌਰਾਨ ਜਿੰਨੇ ਪੇਸ਼ੈਂਟ ਆਏ ਨੇ?
ਨਹੀਂ, ਸਾਰੇ ਠੀਕ ਹੋ ਗਏ।
ਸਾਰੇ ਠੀਕ ਹੋ ਕੇ ਗਏ ਨੇ। ਤੁਸੀਂ ਗਵਾਹ ਜੇ?
ਹਾਂਜੀ।
ਹਾਂਜੀ, ਬਾਕੀ ਜਿੰਨੇ ਭੈਣ ਭਰਾ ਬੈਠੇ ਨੇ, ਗਵਾਹ ਨੇ ਇਸ ਗੱਲ ਦੇ?
ਹਾਂਜੀ।
ਤੁਸੀਂ ਵੀ ਜੇ ਕੋਈ ਤੁਹਾਡਾ ਭੈਣ ਭਰਾ ਇਸ ਤਰ੍ਹਾਂ ਦੀ ਸਮੱਸਿਆ 'ਚ ਏ, ਤਾਂ ਯੋਗ ਕੇਂਦਰ ਸਤੀਏਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਮੇਰਾ ਨਾਂ ਕੁਲਦੀਪ ਸਿੰਘ ਭੁੱਲਰ, ਸਰਪੰਚ ਪਿੰਡ ਸਤੀਏਵਾਲਾ। ਮੈਂ ਯੋਗ ਦੀ ਸੇਵਾ ਨਿਭਾ ਰਿਹਾ, ਤੁਹਾਡੀ ਸੇਵਾ 'ਚ ਵੀ ਹਾਜ਼ਰ ਹਾਂ। ਸਾਡਾ ਮੋਬਾਈਲ ਨੰਬਰ 9417249640, ਤੇ ਸਾਡੇ ਨਾਲ ਗੱਲ ਕਰਕੇ ਤੁਸੀਂ ਸਾਡੇ ਸੈਂਟਰ ਪਹੁੰਚ ਕਰ ਸਕਦੇ ਹੋ। ਜੇ ਦੂਰੋਂ ਆਉਣਾ ਹੈ ਤੇ ਅਸੀਂ ਰਿਹਾਇਸ਼ ਦਾ ਪ੍ਰਬੰਧ ਵੀ ਇੱਥੇ ਕੀਤਾ ਹੈ, ਪ੍ਰਸ਼ਾਦੇ ਪਾਣੀ ਦਾ ਵੀ ਚੱਲ ਜਾਵੇਗਾ। ਜਿੱਥੇ ਵੀ ਕੋਈ ਤੁਹਾਡਾ ਭੈਣ ਭਰਾ ਕਿਸੇ ਵੀ ਸਮੱਸਿਆ ਦੇ ਵਿੱਚ ਹੋਵੇ, ਉਹਨੂੰ ਕੋਸ਼ਿਸ਼ ਕਰੋ, ਤੁਸੀਂ ਕਿਸੇ ਲਈ ਰਾਹ ਦਸੇਰਾ ਬਣ ਸਕਦੇ ਹੋ ਇਸ ਵੀਡੀਓ ਦੇ ਰਾਹੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋੜਵੰਦ ਲੋਕਾਂ ਤੱਕ ਸਾਡੀ ਗੱਲ ਪਹੁੰਚ ਸਕੇ। ਲਾਈਕ ਵੀ ਕਰੋ ਤੇ ਸਬਸਕ੍ਰਾਈਬ ਵੀ ਚੈਨਲ ਨੂੰ ਕਰੋ ਤਾਂ ਜੋ ਸਾਡੀਆਂ ਹੋਰ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਤੁਹਾਡਾ ਸਾਰਿਆਂ ਦਾ ਧੰਨਵਾਦ।